ਛੱਡ ਮੇਰੀ ਬਾਂਹ ਤੇ ਨਹੀਂ ਆਪਣਾ ਹਿਸਾਬ ਲਾ ਲਈਂ। ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਇੱਕ ਕੋਈ ਜਿਹੜਾ ਹੋਇਆ ਸੀ ਹੰਗਾਮਾ, ਹਨਾ, ਤੇ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਸੀਗਾ ਵੀ ਛੱਡ ਮੇਰੀ ਬਾਂਹ ਨਹੀਂ ਆਪਣਾ ਹਿਸਾਬ ਲਾ ਲਈਂ। ਭੈਣੇ, ਤੈਨੂੰ ਸਲੂਟ ਹੈ, ਤੂੰ ਜਿਉਂਦੀ ਵਸਦੀ ਰਹੇ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਸ ਮੈਂ ਮੇਰੀ ਛੋਟੀ ਭੈਣ ਤੈਨੂੰ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਦੀ ਡਿਊਟੀ ਤੇ ਹੈ, ਸਰਕਾਰੀ ਮੁਲਾਜ਼ਮ ਜਿਹੜਾ ਮਰਜ਼ੀ ਹੋਵੇ, ਹਨਾ, ਤੁਹਾਡੀ ਇੱਕ ਪੁਲਿਸ ਵਾਲੀ ਕੁੜੀ ਨੇ ਬਾਂਹ ਫੜੀ, ਲੇਡੀ ਕਾਂਸਟੇਬਲ ਨੇ, ਹਨਾ, ਉਹਨੇ ਆਪਦੀ ਡਿਊਟੀ ਨਿਭਾਈ ਹੈ, ਤੁਸੀਂ ਆਪਦੀ ਡਿਊਟੀ ਨਿਭਾਈ ਹੈ। ਤੁਸੀਂ ਆਪਣੀ ਜਗ੍ਹਾ ਸਹੀ ਹੋ, ਉਹ ਆਪਣੀ ਜਗ੍ਹਾ ਸਹੀ ਹੈ। ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ, ਪੰਜਾਬ ਦੀ ਸ਼ੇਰਨੀ। ਠੀਕ ਹੈ, ਤੁਹਾਡੇ ਵਰਗੀਆਂ ਕੁੜੀਆਂ ਹੋਣੇ ਚਾਹੀਦੀਆਂ ਨੇ ਆਪਣਾ ਹੱਕ ਲੜਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਹੜਾ ਪੁਲਿਸ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ, ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਜੇ ਆਪਦੀ ਡਿਊਟੀ 'ਚ ਅਣਗਹਿਲੀ ਕਰਦਾ ਹੈ, ਤਾਂ ਉਹ ਤੇ ਵੀ ਕਾਰਵਾਈ ਹੋ ਜਾਂਦੀ ਹੈ।